ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਨੈੱਟ ਹਾਊਸ ਦੇ ਵਿੱਚ ਨਾ ਅੱਜ ਆਏ, ਆਪਣੇ ਜੋ ਅਸੀਂ ਟਿਸ਼ੂ ਲਾਇਆ ਸੀ ਨਾ, ਅੱਜ ਅਸੀਂ ਦੇਖਦੇ ਹਾਂ ਕਿ ਸਾਡਾ ਜਿਹੜਾ ਟਿਊਬਰ ਆ ਵੀ ਉਹ ਕੀ ਸਾਈਜ਼ ਬਣਾ ਗਿਆ, ਕਿੰਨੇ ਕੁ ਦਾਣੇ ਪਏ ਆ। ਅੱਜ ਅਸੀਂ LR ਨੂੰ ਵੇਖਦੇ ਹਾਂ। ਆਜੋ ਆਪਾਂ ਵੇਖਦੇ ਹਾਂ ਕੋਈ ਪੌਦਾ ਪੱਟ ਕੇ। ਦੇਖੋ ਜੀ, ਪੱਟੋ ਇੱਥੋਂ ਵੀ ਕਿੰਨੇ ਕੁ ਇਹਦੇ ਚੋਂ ਦਾਣੇ ਨੇ। ਪੱਟ ਲਓ, ਸਾਰਾ ਪੌਦਾ ਖਿੱਚ ਲਓ ਜੀ ਬਾਹਰ। ਕਿੰਨੇ ਦਾਣੇ ਨੇ, ਕੀ ਸਾਈਜ਼ ਬਣਿਆ, ਆਜੋ ਕਿਸਾਨ ਭਰਾਵੋ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਦੇਖੋ ਜੀ ਥੱਲਿਓਂ ਵੀ ਹੋਰ। ਇਹ ਜੀ ਸਾਡਾ LR ਜੋ ਅਸੀਂ G0 ਤਿਆਰ ਕਰ ਰਹੇ ਹਾਂ। ਇਹਦੇ ਦਾਣਿਆਂ ਦੀ ਗਿਣਤੀ ਦੇਖ ਲਓ ਜੀ, 2, ਇੱਕ ਆਹ ਡਿੱਗ ਪਿਆ ਜੀ ਇੱਧਰ, 3, 4, 5, 6, 7, 8, 2 10 ਤੇ 2 12 ਤੇ 3 15 ਤੇ 2 17। ਕਿਸਾਨ ਭਰਾਵੋ, ਇੱਕ ਪੌਦਾ ਪੱਟਿਆ, ਵਧੀਆ ਹੈਲਦੀ ਪੌਦਾ ਸੀ, ਜਿਹਦੇ ਚੋਂ 17 ਟਿਊਬਰ ਨਿਕਲੇ। ਤੇ ਹੁਣ ਇਹਦੇ ਵਿੱਚ ਨਾ ਆਹ ਦੇਖੋ, ਬਹੁਤ ਛੋਟੇ ਛੋਟੇ ਹਜੇ ਦਾਣੇ ਹੈਗੇ ਨੇ, ਜਿਹੜੇ ਕਿ 5-6 ਦਾਣੇ ਨੇ। ਇਹਨੂੰ 10-12 ਦਿਨ ਲਈ ਹੋਰ ਖੜਾਵਾਂਗੇ ਤੇ ਇਹਦੇ ਇਹ ਦਾਣਿਆਂ ਦਾ ਜਿਹੜਾ ਸਾਈਜ਼ ਆ ਉਹ ਵੀ ਹੱਥ ਚ ਆਉਣ ਵਾਲਾ ਬਣ ਜਾਏਗਾ। ਤੇ ਤੁਸੀਂ ਸਾਨੂੰ ਦੱਸਣਾ ਕਿ ਸਾਡੇ LR ਦੀ ਕੁਆਲਿਟੀ ਤੁਹਾਨੂੰ ਕਿੱਦਾਂ ਲੱਗੀ। ਤੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਨਾ, ਸਾਡਾ ਚੈਨਲ ਚੱਲਦਾ Chandan Biotech Seeds Lakha ਦੇ ਨਾਮ ਤੇ, ਤੇ ਉਹਦੇ ਤੇ ਨਾ ਤੁਸੀਂ ਸਾਡਾ ਚੈਨਲ ਫੋਲੋ ਕਰ ਲਓ। ਅਸੀਂ ਨਵੀਆਂ ਅਪਡੇਟਾਂ ਸਾਰੀਆਂ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ, ਸਾਰੀ ਅਪਡੇਟਸ। ਤੇ ਸਾਨੂੰ ਲੱਗਿਆ ਕਿ ਕੁਛ ਕੁ ਦਿਨ ਹੋਰ ਖੜ੍ਹਾ ਲਈਏ, ਬਾਕੀ ਤੁਸੀਂ ਵੀ ਦੱਸਿਓ ਵੀ ਸਾਨੂੰ ਇਹਨੂੰ ਹੋਰ ਰੁਕਣਾ ਚਾਹੀਦਾ 5-10 ਦਿਨ, ਕਿਉਂਕਿ ਇਹ ਨੈੱਟ ਦੀ ਕੰਡੀਸ਼ਨ ਦੇ ਵਿੱਚ ਹੀ ਹੈ, ਇਹਨੂੰ ਕੋਈ ਬਾਹਰੋਂ ਨਹੀਂ ਕੋਈ ਕੀਟ ਦਾ ਆਉਣ ਦਾ, ਵਾਈਟ ਫਲਾਈ ਵਗੈਰਾ ਦਾ ਕੋਈ ਨਹੀਂ ਡਰ। ਤੇ ਅਸੀਂ ਇਹਨੂੰ 10 ਦਿਨ ਹੋਰ ਖੜਾਵਾਂਗੇ, ਜੋ ਕਿ ਆ ਬਰੀਕ ਦਾਣੇ ਨੇ ਨਾ, ਇਹ ਆਹ ਚੀਜ਼ਾਂ ਨੇ ਜਿਹੜੀਆਂ, ਇਹ ਆਹ ਸਾਈਜ਼ ਬਣ ਜਾਏਗਾ। ਜਦ ਇਹ ਸਾਈਜ਼ ਬਣ ਜਾਏਗਾ ਤੇ ਆਪਣੇ ਹੱਥ ਦੇ ਵਿੱਚ ਆਉਣਾ ਸ਼ੁਰੂ ਹੋ ਜਾਏਗਾ। ਤੇ thank you, ਧੰਨਵਾਦ।